ਆਓ ਮਾਤਾ ਜੀ, ਚਲੋ।
ਐਮਐਲਏ ਸਾਹਿਬ ਨੂੰ
ਮਾਤਾ ਜੀ, ਮਾਰੋ ਥੱਲੇ ਕਹੀਂ।
ਹਾਂਜੀ, ਐਮਐਲਏ ਸਾਹਿਬ, ਕੀ ਕਹਿਣਾ ਚਾਹੁੰਦੇ?
ਅ, ਸਭ ਤੋਂ ਪਹਿਲਾਂ ਤਾਂ ਮੈਂ ਮੁਬਾਰਕਬਾਦ ਦਿੰਦਾ ਖੰਨਾ ਵਾਸੀਆਂ ਨੂੰ ਸਮੂਹ ਕਿ ਖੰਨਾ ਦੀ ਡਿਵੈਲਪਮੈਂਟ ਨੂੰ ਮੁੱਖ ਰੱਖਦੇ ਹੋਏ ਜੋ ਨਗਰ ਕੌਂਸਲ ਵੱਲੋਂ ਸਾਰਿਆਂ ਦੇ ਉਪਰਾਲੇ ਦੇ ਨਾਲ ਮਾਣਯੋਗ ਪ੍ਰਧਾਨ ਜੀ, ਸਾਰੇ ਅਫਸਰ ਸਾਹਿਬਾਨ, ਮੇਰੇ ਨਾਲ ਵਾਰਡ ਨੰਬਰ ਤੇਈ ਤੋਂ ਐਮਸੀ ਸਾਹਿਬਾਨ ਵੀ ਖੜ੍ਹੇ ਨੇ, ਸੁਖਮਨਜੀਤ ਸਿੰਘ ਜੀ, ਸਾਰਿਆਂ ਦੇ ਸਾਂਝੇ ਉਪਰਾਲੇ ਦੇ ਨਾਲ ਜੋ ਇਹ ਟੈਂਡਰ ਲਗਾਏ ਗਏ ਸੀ, ਇਹ ਇਤਿਹਾਸ ਦੇ ਵਿੱਚ ਖੰਨੇ ਦੇ ਸਭ ਤੋਂ ਵੱਡੇ ਟੈਂਡਰ ਲੱਗੇ ਨੇ। ਅੱਜ ਤੱਕ ਦਾ ਇਤਿਹਾਸ ਚੱਕ ਕੇ ਦੇਖਿਓ, ਕਿਤੇ ਹੋਇਆ ਉਹ ਦੋ ਚਾਰ ਪੰਜ ਕਰੋੜ ਦੇ ਟੈਂਡਰ ਲੱਗੇ ਹੋਣਗੇ, ਪਰ ਇਸ ਵਾਰ ਵੀਹ ਕਰੋੜ ਰੁਪਏ ਦੇ ਟੈਂਡਰ ਲੱਗੇ ਨੇ, ਜਿਹਦੇ ਸੰਬੰਧ ਦੇ ਵਿੱਚ ਅੱਜ ਅਸੀਂ ਵਾਰਡ ਨੰਬਰ ਤੇਈ ਸ਼ਾਸਤਰੀ ਨਗਰ ਮੇਨ ਇੱਕ ਜਿਹੜੀ ਸਟਰੀਟ ਹੈ, ਜਿਹਨੂੰ ਤਾਰਾਂ ਵਾਲੀ ਗਲੀ ਕਹਿੰਦੇ ਆ, ਉੱਥੇ ਖੜ੍ਹੇ ਆ। ਇਹ ਗਲੀ ਦੀ ਜਿਹੜੀ ਲੰਬਾਈ ਇਹ ਉਰੋਂ ਛੋਟੇ ਖੰਨੇ ਨੂੰ ਜਾ ਰਲਦੀ ਹੈ। ਇਹ ਬਹੁਤ ਇੰਪੋਰਟੈਂਟ ਸ਼ਹਿਰ ਦੀ ਸ਼ਾਹ ਰਗ ਸੜਕਾਂ ਦੇ ਵਿੱਚੋਂ ਇੱਕ ਸੜਕ ਸੀ, ਜਿਹੜੀ ਕਾਫੀ ਲੰਬੇ ਸਮੇਂ ਤੋਂ ਪੈਂਡਿੰਗ ਪਈ ਸੀ। ਇਹ ਹੁਣ ਇੰਟਰਲੋਕਿੰਗ ਟਾਇਲ ਦੇ ਨਾਲ ਬਣ ਕੇ ਰੈਡੀ ਹੋਊਗੀ ਔਰ ਮੈਂ ਇਸ ਗੱਲ ਲਈ ਸਮੂਹ ਖੰਨਾ ਨਿਵਾਸੀਆਂ ਨੂੰ ਮੁਬਾਰਕਬਾਦ ਦਿੰਦਾ। ਇਸ ਏਰੀਏ ਦੇ ਸਾਰੇ ਜਿੰਨੇ ਮੇਰੇ ਸਤਿਕਾਰਯੋਗ ਮਾਤਾਵਾਂ ਖੜ੍ਹੀਆਂ, ਭੈਣਾਂ, ਵੀਰ, ਬਜ਼ੁਰਗ ਜਿੰਨੇ ਖੜ੍ਹੇ ਨੇ ਸਾਰੇ ਜਣੇ, ਉਹਨਾਂ ਨੂੰ ਮੈਂ ਮੁਬਾਰਕਬਾਦ ਦਿੰਦਾ ਕਿ ਇਸ ਗੱਲ ਦੇ ਲਈ ਜੋ ਜਿਹੜਾ ਆਪਣਾ ਉਪਰਾਲਾ ਇਹ ਕੀਤਾ ਸਾਰਿਆਂ ਨੇ ਰਲ ਮਿਲ ਕੇ, ਇਸ ਗੱਲ ਦੀ ਤੁਹਾਨੂੰ ਬਹੁਤ ਬਹੁਤ ਵਧਾਈ।
ਕਿੰਨ ਕਿੰਨੀ ਲਾਗਤ ਨਾਲ ਬਣਨ ਜਾ ਰਹੀ ਹੈ?
ਧੰਨਵਾਦ। ਇਹ ਚਾਲੀ ਲੱਖ ਰੁਪਏ ਦੀ, ਛਿਆਲੀ, ਛਿਆਲੀ ਛਿਆਲੀ ਲੱਖ ਰੁਪਏ ਦੀ ਲਾਗਤ ਦੇ ਨਾਲ ਬਣ ਕੇ ਤਿਆਰ ਹੋਣ ਜਾ ਰਹੀ ਹੈ ਜੀ ਇਹ ਜਿਹੜੀ ਗਲੀ ਹੈ ਇੰਟਰਲੋਕਿੰਗ ਟਾਇਲ ਦੀ।
ਛਿਆਲੀ ਲੱਖ ਹੈ।
ਕਿੰਨੀ ਦੇਰ ਚ ਪੂਰੀ ਹੋ ਜੂਗੀ ਸਰ?
ਇਹਦਾ ਵੈਸੇ ਤਾਂ ਸਾਡੀ ਤਾਂ ਅਪਰੋਕਸੀਮੇਟ ਠੇਕੇਦਾਰ ਸਾਹਿਬ ਉਰੇ ਹੀ ਖੜ੍ਹੇ ਨੇ ਸਾਡੇ ਕੋਲ, ਜਿਨ੍ਹਾਂ ਨੂੰ ਇਹਦਾ ਟੈਂਡਰ ਅਲਾਟ ਹੋਇਆ, ਅਤੇ ਇਹਦਾ ਵੈਸੇ ਕੰਮ ਇੱਕ ਮਹੀਨੇ ਦੇ ਵਿੱਚ ਵਿੱਚ ਕੰਪਲੀਟ ਹੋਣਾ ਚਾਹੀਦਾ। ਬਾਕੀ ਜੇ ਕੋਈ ਵਿੱਚ ਮੌਸਮ ਦੀ ਕੋਈ, ਜਿਵੇਂ ਹੁਣ ਅੱਗੇ ਠੰਡ ਦਾ ਸੀਜ਼ਨ ਹੈ, ਕੋਈ ਮੌਸਮ ਦਾ ਕੋਈ ਖਰਾਬੀ ਨਾ ਹੋਵੇ ਅਤੇ ਕੋਈ ਮਟੀਰੀਅਲ ਦੀ ਕੋਈ ਦਿੱਕਤ ਨਾ ਆਵੇ, ਤਾਂ ਜੇਕਰ ਇਹ ਬਿਲਕੁਲ ਮੌਸਮ ਅਤੇ ਮਟੀਰੀਅਲ ਦਾ ਸਾਰਾ ਸਿਸਟਮ ਠੀਕ ਰਿਹਾ ਤਾਂ ਮਹੀਨੇ 'ਚ ਤਿਆਰ ਹੋ ਜੂ, ਨਹੀਂ ਕੋਈ ਜ਼ਿਆਦਾ ਫਰਕ ਨਹੀਂ, ਦਸ ਪੰਦਰਾਂ ਦਿਨ ਉੱਤੇ ਥੱਲੇ ਦੇ ਵਿੱਚ ਵਿੱਚ ਇਹ ਤਿਆਰ ਹੋ ਜੂਗੀ ਜੀ ਬਣ ਕੇ। ਧੰਨਵਾਦ।
ਵਧੀਆ ਕਰਾਉ ਮੂੰਹ ਮਿੱਠਾ।
ਹਾਂਜੀ ਐਮਸੀ ਸਾਹਿਬ,
ਬੇਟੇ ਕਰ।
ਕੀ ਕਹਿਣਾ ਚਾਹੁੰਦੇ?
ਅ, ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਪ੍ਰੈਸ ਦਾ, ਜਿਨ੍ਹਾਂ ਨੇ ਸਮੇਂ-ਸਮੇਂ ਤੇ ਕਵਰੇਜ ਕਰਕੇ ਅ, ਸਰਕਾਰ ਦੀਆਂ ਜੋ ਅਗਾਂਹ ਵਧੂ ਨੀਤੀਆਂ ਨੇ, ਇਹਨਾਂ ਨੂੰ ਅ, ਲੋਕਾਂ ਦੇ ਸਾਹਮਣੇ ਲਿਆਂਦਾ। ਤੇ ਸੈਕਿੰਡ ਮੈਂ ਧੰਨਵਾਦੀ ਹਾਂ ਅ, ਪ੍ਰਧਾਨ ਜੀ ਦਾ ਮਿਊਨਿਸਪਲ ਕੌਂਸਲ ਦੇ, ਉਦੋਂ ਜ਼ਿਆਦਾ ਧੰਨਵਾਦੀ ਹਾਂ ਮੈਂ ਐਮਐਲਏ ਸਾਹਿਬ ਸਰਦਾਰ ਤਰਨਪ੍ਰੀਤ ਸਿੰਘ ਸੋਂਧੀ, ਜਿਨ੍ਹਾਂ ਨੇ ਵਧੀਆ ਸੋਚ ਰੱਖਦੇ ਹੋਏ ਇਹ ਮਤਲਬ ਖੰਨੇ ਦੇ ਜਿਹੜੇ ਅ, ਵਿਕਾਸ ਦੇ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਣ ਦਾ ਜੋ ਉਪਰਾਲਾ ਕੀਤਾ ਹੈ, ਮੈਂ ਦਿਲੋਂ ਤਹਿ ਦਿਲੋਂ ਧੰਨਵਾਦੀ ਹਾਂ ਇਹਨਾਂ ਦਾ। ਤੇ ਵੱਧ ਤੋਂ ਵੱਧ ਅਸੀਂ ਮੈਂ ਐਮਐਲਏ ਸਾਹਿਬ ਨੂੰ ਇਹ ਬੇਨਤੀ ਕਰੂੰਗਾ ਕਿ ਜਿਹੜੇ ਵੀ ਰਹਿੰਦੇ ਵੀ ਕੰਮ ਨੇ, ਉਹਨਾਂ ਨੂੰ ਵੀ ਬਹੁਤ ਜਲਦ ਅ, ਪਾਰਟੀ ਦੇ ਤਰਫੋਂ, ਸਰਕਾਰ ਤਰਫੋਂ ਫੰਡ ਲਿਆ ਕੇ ਕਮੇਟੀ ਦੇ ਵਿੱਚ ਅ, ਵੱਧ ਤੋਂ ਵੱਧ ਵਿਕਾਸ ਕਰਾਇਆ ਜਾਵੇ। ਮੈਂ ਫਿਰ ਤਹਿ ਦਿਲੋਂ ਧੰਨਵਾਦੀ ਹਾਂ ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ ਐਡਾ ਵੱਡਾ ਮਾਣ ਬਖਸ਼ਿਆ ਖੰਨੇ ਸ਼ਹਿਰ ਨੂੰ ਔਰ ਮੇਰੇ ਵਾਰਡ ਨੂੰ, ਜਿਹੜੇ ਕੰਮ ਟੈਂਡਰ ਲਾਏ ਨੇ, ਤੇ ਮੈਂ ਦਿਲੋਂ ਧੰਨਵਾਦੀ ਹਾਂ।
ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ?
ਮੈਂ ਪਹਿਲਾਂ ਤਾਂ ਵਧਾਈ ਦੇਣਾ ਚਾਹੁੰਦਾ ਸਾਰੇ ਵਾਰਡ ਵਾਸੀਆਂ ਨੂੰ ਤੇ ਬਹੁਤ ਹੀ ਧੰਨਵਾਦ ਕਰਦਾ ਮੈਂ ਐਮਐਲਏ ਸਾਹਿਬ ਦਾ ਤੇ ਉਹਨਾਂ ਦੇ ਨਾਲ ਹੀ ਸਾਡੇ ਐਮਸੀ ਸਾਹਿਬ ਸੁਖਮਨ ਜੀ ਜੀ ਦਾ। ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਵੀ ਪਾਰਟੀਆਂ ਚਾਹੇ ਬੇਸ਼ੱਕ ਸਾਡੀਆਂ ਵੱਖ-ਵੱਖ ਨੇ, ਪਰ ਸੋਚ ਸਾਡੀ ਇੱਕੇ ਆ ਵੀ ਜਿਹੜਾ ਵੀ ਆ ਵੀ ਖੰਨੇ ਦਾ ਅਸੀਂ ਰਲ ਮਿਲ ਕੇ ਵਿਕਾਸ ਕਰੀਏ। ਮੈਂ ਐਮਐਲਏ ਸਾਹਿਬ ਨੂੰ ਵੀ ਗੁਜ਼ਾਰਿਸ਼ ਕਰਦਾ ਵੀ ਜਿੰਨੇ ਵੀ ਦੇਖੋ, ਮੈਂ ਮੈਂ ਵੀ ਅੱਜ ਕ- ਪਹਿਲਾਂ ਵੀ ਵੈਸੇ ਕਈ ਵਾਰੀ ਆਇਆ ਗਲੀਆਂ ਦਾ ਮੌਕਾ ਚੈੱਕ ਕਰਨ। ਐਮਐਲਏ ਤਰਫੋਂ ਵੀ ਤੁਸੀਂ ਹੁਣ ਵਾਈਸ ਪ੍ਰਧਾਨ ਵੀ ਹੋ ਪਾਰਟੀ ਦੇ, ਆਪਾਂ ਜ਼ੋਰ ਮਾਰ ਕੇ, ਤੁਸੀਂ ਜ਼ੋਰ ਮਾਰੋ, ਆਪਾਂ ਜਿੰਨਾ ਵੀ ਖੰਨੇ 'ਚ ਵੱਖ-ਵੱਖ ਏਰੀਏ 'ਚ ਆਪਾਂ ਸਾਰੇ ਰਲ ਮਿਲ ਕੇ ਉਦਘਾਟਨ ਕੀਤੇ ਨੇ, ਤੁਹਾਡਾ ਪੂਰਨ ਸਹਿਯੋਗ ਆ। ਮੈਂ ਇਹੀ ਬੇਨਤੀ ਕਰਦਾ ਵੀ ਆਪਾਂ ਫੰਡ ਤੋਂ ਬਾਅਦ ਫੰਡ ਲਿਆ ਕੇ ਅਸੀਂ ਕਮੇਟੀ 'ਚੋਂ ਵੀ ਇਕੱਠਾ ਕਰਦੇ ਆ, ਹੋਰ ਵੀ ਆਪਾਂ ਜਿਹੜੀ ਕਾਇਆ ਕਲਪ ਲੱਗੇ ਹੋਏ ਆ, ਇਹ ਤਾਂ ਹੀ ਹੋ ਸਕਦੀ ਆ ਜੇ ਆਪਾਂ ਨੂੰ ਪੈਸੇ ਦੇ ਪੈਸੇ ਦੇ ਨਾਲ ਜੋ ਕੁਛ ਹੋਣਾ ਉਹੀ ਹੋਣਾ, ਵੀ ਕੰਮ ਜਿੰਨੇ ਮਰਜ਼ੀ ਕੰਮ ਬਹੁਤ ਹੋਣੇ ਵਾਲੇ ਆ। ਮੈਂ ਤਾਂ ਵਾਰਡ ਵਾਸੀਆਂ ਨੂੰ ਵਧਾਈ ਦਿੰਦਾ ਵੀ ਮੈਨੂੰ ਮਿਲੇ ਨੇ ਇੱਥੇ ਸਾਰੇ ਨਿਵਾਸੀ, ਕਹਿੰਦੇ ਬਹੁਤ ਗਲੀਆਂ ਸਾਡੇ। ਮੈਂ ਕਿਹਾ ਘਬਰਾਓ ਨਾ, ਵੀ ਸਾਡੀ ਜੋੜੀ ਰਲ ਮਿਲ ਕੇ ਅਸੀਂ ਐਮਐਲਏ ਸਾਹਿਬ ਸਾਰਾ ਜਿੰਨੇ ਵੀ ਸਾਡੇ ਤੇਤੀ ਦੇ ਤੇਤੀ ਕੌਂਸਲਰ ਆ, ਅਸੀਂ ਸਾਰੇ ਐਮਐਲਏ ਸਾਹਿਬ ਦੇ ਨਾਲ ਆ, ਐਮਐਲਏ ਸਾਹਿਬ ਸਾਡੇ ਨਾਲ ਨੇ। ਵੀ ਦੇਖੋ ਟਾਈਮ ਜ਼ਰੂਰ ਲੱਗੂਗਾ, ਪਰ ਸਟੈਪ ਬਾਏ ਸਟੈਪ ਅਸੀਂ ਰਲ ਮਿਲ ਕੇ ਇਹ ਸਾਰਾ ਜਿਹੜਾ ਰਹਿੰਦਾ ਕੰਮ ਤੁਹਾਡਾ ਨੇਪਰੇ ਚਾੜਾਂਗੇ। ਇੰਨਾ ਹੀ ਕਹਿੰਦਾ ਹੋਇਆ ਸਾਰਿਆਂ ਦਾ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ।